ਮਾਨਸਾ ਦੇ ਵਿੱਚ ਆ ਢੋਲ ਇੱਕ ਔਰਤ ਦੇ ਕਰੋੜਪਤੀ ਬਣਨ ਦੀ ਖੁਸ਼ੀ ਦੇ ਵਿੱਚ ਵੱਜ ਰਹੇ ਨੇ। ਇਹ ਔਰਤ ਪਿਛਲੇ ਲੰਬੇ ਸਮੇਂ ਤੋਂ ਲਾਟਰੀ ਪਾ ਰਹੀ ਸੀ ਤੇ ਕਰੋੜਪਤੀ ਬਣਨ ਦਾ ਸੁਪਨਾ ਦੇਖਦੀ ਸੀ। ਆਖਿਰਕਾਰ ਪ੍ਰਮਾਤਮਾ ਨੇ ਇਸ ਦੀ ਸੁਣ ਲਈ ਤੇ ਅੱਜ ਇਹ ਕਰੋੜਪਤੀ ਬਣ ਗਈ ਹੈ। ਮਾਨਸਾ ਦੀ ਵੀਰਪਾਲ ਕੌਰ ਨੇ ਦੱਸਿਆ ਕਿ ਉਹ ਮਾ ਬਾਜ਼ਾਰ ਦੇ ਵਿੱਚ ਆਪਣੀ ਬੇਟੀ ਦੇ ਨਾਲ ਦਵਾਈ ਲੈਣ ਦੇ ਲਈ ਆਈ ਸੀ ਤੇ ਇਸ ਜਗ੍ਹਾ ਦੇ ਉੱਪਰੋਂ ਜੋ ਸੁਮਿਤ ਲਾਟਰੀ ਏਜੰਸੀ ਹੈ, ਇਹਨਾਂ ਤੋਂ ਦੋ ਸੌ ਰੁਪਏ ਦੀ ਲਾਟਰੀ ਖਰੀਦੀ ਸੀ ਤੇ ਸ਼ਾਮ ਨੂੰ ਜਦੋਂ ਉਹ ਪਿੰਡ ਦੇ ਗੁਰੂ ਘਰ ਦੇ ਵਿੱਚ ਨਤਮਸਤਕ ਹੋਣ ਦੇ ਲਈ ਗਈ ਤਾਂ ਲਾਟਰੀ ਵਿਕਰੇਤਾ ਦਾ ਫੋਨ ਆਇਆ ਕਿ ਤੁਸੀਂ ਕਰੋੜਪਤੀ ਬਣ ਚੁੱਕੇ ਹੋ, ਜਿਸ ਤੋਂ ਬਾਅਦ ਉਹਨਾਂ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਰਿਹਾ ਤੇ ਉਹਨਾਂ ਵੱਲੋਂ ਲਾਟਰੀ ਵਿਕਰੇਤਾ ਦੇ ਨਾਲ ਆ ਕੇ ਸੰਪਰਕ ਕੀਤਾ ਤਾਂ ਉਹਨਾਂ ਦੱਸਿਆ ਕਿ ਤੁਹਾਡੀ ਲਾਟਰੀ ਲੱਗ ਚੁੱਕੀ ਹੈ ਤੇ ਤੁਸੀਂ ਕਰੋੜਪਤੀ ਬਣ ਚੁੱਕੇ ਹੋ, ਜਿਸ ਤੋਂ ਬਾਅਦ ਵੀਰਪਾਲ ਨੇ ਆਪਣੀ ਖੁਸ਼ੀ ਆਪਣੇ ਪਰਿਵਾਰਕ ਮੈਂਬਰਾਂ ਦੇ ਨਾਲ ਸਾਂਝੀ ਕੀਤੀ। ਵੀਰਪਾਲ ਕੌਰ ਨੇ ਦੱਸਿਆ ਕਿ ਉਹਨਾਂ ਦਾ ਸੁਪਨਾ ਸੀ ਕਿ ਉਹ ਆਪਣੇ ਬੱਚਿਆਂ ਨੂੰ ਚੰਗੀ ਪੜ੍ਹਾਈ ਕਰਵਾਵੇ, ਵਧੀਆ ਸਿੱਖਿਆ ਦੇਵੇ ਤੇ ਉਹਨਾਂ ਨੂੰ ਚੰਗੇ ਅਫਸਰ ਬਣਾਉਣ ਦਾ ਸੁਪਨਾ ਦੇਖਦੀ ਸੀ, ਪਰ ਪੈਸੇ ਦੀ ਕਮੀ ਸੀ ਤੇ ਜਿਸ ਕਮੀ ਨੂੰ ਹੁਣ ਵਾਹਿਗੁਰੂ ਨੇ ਪੂਰਾ ਕਰ ਦਿੱਤਾ ਹੈ। ਤੇ ਵੀਰਪਾਲ ਕੌਰ ਨੇ ਦੱਸਿਆ ਕਿ ਇਸ ਪੈਸੇ ਦੇ ਨਾਲ ਉਹ ਆਪਣੇ ਬੱਚਿਆਂ ਦੀ ਚੰਗੀ ਪੜ੍ਹਾਈ ਕਰਵਾਵੇਗੀ ਅਤੇ ਉਹਨਾਂ ਨੂੰ ਇੱਕ ਚੰਗੇ ਅਫਸਰ ਬਣਾਵੇਗੀ। ਇਸ ਦੌਰਾਨ ਲਾਟਰੀ ਵਿਕਰੇਤਾ ਸੁਮਿਤ ਨੇ ਦੱਸਿਆ ਕਿ ਇਹ ਔਰਤ ਵੀਰਪਾਲ ਕੌਰ ਕਾਫੀ ਸਮੇਂ ਤੋਂ ਉਹਨਾਂ ਕੋਲੋਂ ਲਾਟਰੀ ਖਰੀਦ ਰਹੀ ਸੀ ਤੇ ਅੱਜ ਉਹਨਾਂ ਦੀ ਡੇਢ ਕਰੋੜ ਰੁਪਏ ਦੀ ਪੰਜਾਬ ਸਰਕਾਰ ਵੱਲੋਂ ਮਹੀਨਾਵਾਰ ਕੱਢੀ ਜਾਂਦੀ ਲਾਟਰੀ ਦਾ ਡਰਾ ਲੱਗਿਆ ਹੈ, ਜਿਸ ਦੇ ਲਈ ਅੱਜ ਇਹਨਾਂ ਦੀ ਕਰੋੜਪਤੀ ਬਣਨ ਦੀ ਖੁਸ਼ੀ ਦੇ ਵਿੱਚ ਢੋਲ ਤੇ ਭੰਗੜੇ ਪਾਏ ਜਾ ਰਹੇ ਨੇ। ਉਹਨਾਂ ਦੱਸਿਆ ਕਿ ਇਸ ਤੋਂ ਪਹਿਲਾਂ ਵੀ ਉਹਨਾਂ ਦੀ ਲਾਟਰੀ ਏਜੰਸੀ ਤੋਂ ਕਈ ਵਾਰ ਲੋਕ ਲੱਖਪਤੀ ਅਤੇ ਕਰੋੜਪਤੀ ਬਣ ਚੁੱਕੇ ਨੇ।